ਡੰਡਉਤ ਬੰਦਨ ਅਨਿਕ ਵਾਰ। ਸਰਬ ਕਲਾ ਸਮਰਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ ਪਿਆਰਿਓ, ਜੋ ਸਾਹਿਬਾਂ ਦੀ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਾਖੀ ਸਰਵਣ ਕਰ ਰਹੇ ਹੋ। ਇੱਥੇ ਅੱਜ ਬਸੰਤ ਮੱਕੇ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ। ਮੱਕੇ ਦੀ ਸਾਖੀ ਅੱਜ ਆਪਾਂ ਸਾਂਝੀ ਕਰਨੀ ਹੈ। ਇੱਥੇ ਬਸੰਤ ਰਾਗ ਦੇ ਵਿੱਚ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ ਹੈ। ਮਹਾਰਾਜ ਕਹਿੰਦੇ, ਰਾਗ ਬਸੰਤ ਅਸ਼ਟਪਦੇ, ਨੌ ਸੱਤ ਚੌਦਾਂ ਤੀਨ ਚਾਰ, ਘਰ ਮਹਿਲਤ ਚਾਰ ਬਹਾਲੀ। ਚਾਰੇ ਦੀਵੇ ਚੌ ਹੱਥ ਦੀਏ, ਏਕਾ ਏਕੀ ਵਾਰੀ। ਮਿਹਰਬਾਨ ਮਧਸੂਦਨ ਮਾਧੋ, ਐਸੀ ਸਕਤ ਤੁਮਾਰੀ। ਰਹਾਉ। ਘਰ ਘਰ ਲਸ਼ਕਰ ਪਾਵਤ ਤੇਰਾ, ਧਰਮ ਕਰੇ ਸਿਕਦਾਰੀ।
ਧਰਤੀ ਦੇਗ ਮੇਲੇ ਇਕ ਵੇਰਾ, ਭਾਗ ਤੇਰਾ ਭੰਡਾਰੀ। ਨਾ ਸਾਬੂਰ ਹੋਵੇ ਫਿਰ ਮੰਗੈ, ਨਾਰਦ ਕਰੇ ਖੁਆਰੀ। ਲਬ ਅੰਧੇਰਾ ਬੰਦੀ ਖਾਨਾ, ਔਗਣ ਪੈਰ ਲੁਹਾਰੀ। ਪੂੰਜੀ ਮਾਰ ਪਵੇ ਨਿਤ ਮੁਦਗਰ, ਪਾਪ ਕਰੇ ਕੋਟ ਵਾਰੀ। ਭਾਵੈ ਚੰਗਾ ਭਾਵੇਂ ਮੰਦਾ, ਜੈਸੀ ਨਦਰ ਤੁਮਾਰੀ। ਆਦ ਪੁਰਖ ਕੋ ਅਲਹ ਕਹੀਐ, ਸ਼ੇਖਾਂ ਆਈ ਵਾਰੀ। ਦੇਵਲ ਦੇਵਤਿਆਂ ਕਰ ਲਾਗਾ, ਐਸੀ ਕੀਰਤ ਚਾਲੀ। ਕੂਜਾ ਬਾਂਗ ਨਿਵਾਜ ਮੁਸਲਾ, ਨੀਲ ਰੂਪ ਬਨਵਾਰੀ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਫਰਤ ਮਾਰੀ। ਜੇ ਤੂੰ ਮੀਰ ਮਹੀਪਤ ਸਾਹਿਬ, ਕੁਦਰਤ ਕੌਣ ਹਮਾਰੇ। ਚਾਰੇ ਕੁੰਡ ਸਲਾਮ ਕਹੇਂਗੇ, ਘਰ ਘਰ ਸਿਫਤ ਤੁਮਾਰੀ। ਤੀਰਥ ਸਿਮਰਤ ਪੁੰਨ ਦਾਨ ਕਛ ਲਹਾ, ਮਿਲੇ ਦਿਹਾੜੀ। ਨਾਨਕ ਨਾਮ ਮਿਲੈ ਵਡਿਆਈ, ਏਕਾ ਘੜੀ ਸਮਾਲੇ। ਬਾਬੇ।
ਅੱਛਾ, ਇਹ ਅਸ਼ਟਪਦੀ ਬਾਬੇ ਨਾਨਕ ਜੀ ਮੱਕੇ ਦੇ ਅੱਗੇ ਖੜੋਏ ਕਰ ਉਚਾਰੀ। ਇਹ ਜਿਹੜੀ ਪੌੜੀ ਅਸੀਂ ਪੜ੍ਹੀ ਹੈ ਨਾ ਪਿਆਰੀ ਸਾਧ ਸੰਗਤ ਜੀ, ਇਹ ਬਾਬੇ ਗੁਰੂ ਨਾਨਕ ਜੀ ਨੇ ਮੱਕੇ ਦੇ ਅੱਗੇ ਖਲੋ ਕੇ ਇਹ ਅਸ਼ਟਪਦੀ ਉਚਾਰਨ ਕੀਤੀ ਬਾਬੇ ਨਾਨਕ ਜੀ। ਤਾਂ ਹਾਜੀਆਂ ਪੁੱਛਿਆ, ਜੋ ਹਾਜੀ ਦਰਵੇਸ਼, ਇਹ ਸਰੋਤ ਜੋ ਤੁਸਾਂ ਆਪਣੀ ਹਿੰਦੀ ਜ਼ਬਾਨ ਵਿੱਚ ਆਖਿਆ ਹੈ, ਸੋ ਤੁਸਾਂ ਮੱਕੇ ਕੋ ਆਗੇ ਜਾਣ ਕਰ ਸਿਫਤ ਕੀਤੀ ਹੈ? ਅਸਾਂ ਕੂ ਤਾਂ ਮਾਲੂਮ ਕੁਛ। ਉਹਨੂੰ ਕਹਿੰਦੇ ਕੁਛ ਪਤਾ ਤਾਂ ਲੱਗੇ ਉਹਨਾਂ ਨੂੰ। ਹੁਣ ਇਹ ਜ਼ਬਾਨ ਸਮਝ ਨਹੀਂ ਆਈ। ਕਹਿੰਦੇ ਸਾਨੂੰ ਪਤਾ ਲੱਗੇ ਕਿ ਤੁਸੀਂ ਸਿਫਤ ਕੀਤੀ ਹੈ ਸਾਡੇ ਮੱਕੇ ਦੀ, ਸਾਨੂੰ ਤਾਂ ਕੁਛ ਪਤਾ ਨਹੀਂ ਲੱਗਾ। ਤਾਂ ਬਾਬੇ ਨਾਨਕ ਜੀ ਆਖਿਆ, ਮੁੱਲਾ ਜੀਵਨ, ਇਸ ਸ਼ਹਿਰ ਕਾ ਮਹਿਰਮ ਖੁਦਾਏ ਹੈ। ਇੱਕੇ ਥੋੜਾ ਬਹੁਤ ਚਾਰ ਕਤੀਬਾਂ ਹੈਨ ਅਰ ਇਹ ਮੱਕਾ ਮਦੀਨਾ ਤੀਰਥ ਹੈ। ਮਹਾਦੇਵ ਕਾ ਇਸਮੇਂ ਲਿੰਗ ਹੈ। ਚੌਹਾਂ ਕੁੰਟਾਂ ਵਿੱਚ ਬ੍ਰਹਮਾ ਵਿਸ਼ਨ ਮਹੇ ਮਹਾਦੇਵ ਕੇ ਮੁਕਾਮ ਹੈਨ ਅਤੇ ਮਹਾਦੇਵ ਕੋ ਬਾਬਾ ਆਦਮ ਵੀ ਕਹਿੰਦੇ ਹੈਨ ਅਰ ਪਾਰਬਤੀ ਕੋ ਅੰਮਾ ਅੰਮਾ ਹਵਾ ਕਹਤੇ ਹੈਨ। ਪਰ ਹਿੰਦੂ ਮੁਸਲਮਾਨ ਦੋਹਾਂ ਦਾ ਵੱਡਾ ਹੈ। ਹਿੰਦੂਓਂ ਕੇ ਅੱਠ ਅਠਾਹਠ ਤੀਰਥ, ਅਠਸਠ ਤੀਰਥ ਤਦ ਪਾਕ ਪਵਿੱਤਰ ਹੋਵਣ ਜੋ ਚਾਰ ਕੁੰਟ ਉੱਤਰ ਦੱਖਣ ਪੂਰਬ ਪੱਛਮ ਚਾਰੋਂ ਤਰਫ ਲਿੰਗ ਕਾ ਮੁਕਾਮ ਤੀਰਥਾਂ ਕੀ ਹਜ ਕਾ ਦਰਸ਼ਨ ਕਰਨੇ। ਅਤੇ ਇਸੀ ਤਰ੍ਹਾਂ ਮੁਸਲਮਾਨ ਕੋ ਵੀ ਕਹਿੰਦੇ ਹਨ, ਜਿੱਕਰ ਸੁਮੇਰ ਕੁਮੇਰ ਕੇ ਗਿਰਦ ਨਹੀਂ ਫਿਰਤੇ ਤਿਚਰ ਪਾਕ ਨਹੀਂ ਹੁੰਦੇ।
ਕਹਿੰਦੇ ਜਿੱਦਾਂ ਹਿੰਦੂ ਅਠਾਹਠ ਤੀਰਥਾਂ ਤੇ ਜਾ ਕੇ ਨਹੀਂ ਕਰਦੇ, ਦਰਸ਼ਨ ਨਹੀਂ ਕਰਦੇ, ਇਸ਼ਨਾਨ ਨਹੀਂ ਕਰਦੇ, ਉਹਨਾਂ ਨੂੰ ਉਹ ਉਹ ਕਹਿੰਦੇ ਨੇ ਕੁਛ ਪ੍ਰਾਪਤੀ ਨਹੀਂ ਹੁੰਦੀ। ਇਸੇ ਤਰੀਕੇ ਤੁਹਾਡਾ ਮੁਸਲਮਾਨਾਂ ਦਾ ਵੀ ਹੈ। ਸਮੀਰ ਕੁਮੀਰ ਗਿਰਦ ਨਹੀਂ ਫਿਰਦੇ, ਤਿਚਰ ਪਾਕ ਨਹੀਂ ਹੁੰਦੇ, ਤੁਸੀਂ ਉੱਤੋਂ ਉੱਤੇ ਪਹਿਲਾਂ ਪਵਿੱਤਰ ਹੀ ਨਹੀਂ ਹੁੰਦੇ। ਤੀਰਥ ਹੱਜ ਥਾਏ ਕਿਸੇ ਦਾ ਨਹੀਂ ਪਾਉਂਦਾ। ਹਿੰਦੂ ਮੁਸਲਮਾਨ ਕੇ ਮੁਕਾਮ ਰੱਦੇ ਹਨ ਅਤੇ ਮੁਸਲਮਾਨ ਹਿੰਦੂਆਂ ਕੇ ਮੁਕਾਮ ਰੱਦ ਕਰਦੇ ਹਨ। ਕਹਿੰਦੇ ਇਹ ਤੁਹਾਡੇ ਜਿਹੜੀ ਕੰਮ ਹਨ ਉਹਨਾਂ ਨੂੰ ਰੱਦ ਕਰਦਾ ਮੁਸਲਮਾਨ, ਹਿੰਦੂ ਮੁਸਲਮਾਨ ਦੇ ਇਹ ਜੋ ਕੰਮ ਹਨ ਇਹਨਾਂ ਨੂੰ ਰੱਦ ਕਰਦਾ ਹੈ। ਦੋਵੇਂ ਫਿਰਕੇ ਖੁਦਾਏ ਮੁਕਾਮਾਂ ਦਾ ਬੁਰਾ ਚਿਤਵਦੇ ਹਨ, ਇੱਕ ਦੂਜੇ ਦਾ ਬੁਰਾ ਚਿਤਵਦੇ ਹਨ, ਇਹ ਭਲਾ ਨਹੀਂ ਚਾਹੁੰਦੇ ਦੋਨੇ ਇੱਕ ਦੂਜੇ ਦਾ। ਤਾਂ ਮੁੱਲਾ ਜੀਵਨ ਬੋਲਿਆ, ਜੀ ਉਹ ਸਰੋਦ ਤੁਸਾਂ ਕਿਹਾ, ਉਹਨਾਂ ਦਾ ਵੀ ਬਿਆਨ ਮੈਨੂੰ ਸਮਝਾਈਏ। ਤਾਂ ਬਾਬਾ ਜੀ ਬੋਲਿਆ, ਹੁਕਮ ਹੋਇਆ ਮੁੱਲਾ ਜੀਵਨ ਅਵਲ ਖੁਦਾਏ ਤਾਲਾ, ਆਪਣੀ ਕੁਦਰਤ ਕਰਕੇ ਨੌ ਖੰਡ ਜ਼ਮੀਨ ਸਾਜੀ ਉਸਨੇ। ਇਹ ਨੌ ਮੁਕਾਮ ਆਦਮੀ ਕੇ ਠੌਰ ਕੀਤੇ ਹਨ। ਇਸ ਦੇ ਉੱਪਰ ਅਸਮਾਨ ਕੀਤਾ ਹੈ। ਸੱਤ ਸਿਹਾ ਤਮਹਾ ਕੇ ਸ਼ਾਹ ਕੀਤੇ ਹਨ। ਨੇਕੀ ਬਦੀ ਦੇ ਗਵਾਹ ਏਰੋ ਸਤੋ ਅਸਮਾਨ ਵਿੱਚ ਫਰਿਸ਼ਤੇ ਹਨ। ਚੌਦਾਂ ਤਬਕ ਹਨ। ਸੱਤ ਸੱਤ ਤਬਕ ਉੱਪਰ, ਸੱਤ ਤਬਕ ਤਲੇ ਜ਼ਮੀਨ ਦੇ ਹਨ। ਬਾਦ ਬਾਦ ਆਬ ਤਿੰਨ ਆਤਿਸ਼ ਚਾਰ ਖਾਕ। ਇੱਕ ਬਾਦ ਦੋ ਆਬ, ਤਿੰਨ ਆਤਿਸ਼ ਚਾਰ ਖਾਕ। ਇਹ ਚਾਰੋਂ ਤੱਤ ਸਰਬ ਸਰਬਾ ਨਾਸਰ ਕੀ ਸਿਫਤ ਚੌਹਾਂ ਕਤੇਬਾਂ ਵਿੱਚ ਕੀਤੀ ਹੈ। ਚਾਰ ਕਤੇਬਾਂ ਚੌਹਾਂ ਜ਼ਮਾਨਿਆਂ ਵਿੱਚ ਸਰਦਾਰ ਹਨ। ਚੌਹਾਂ ਹੱਥਾਂ ਬ੍ਰਹਮੇ ਚੌਹੇ ਚੌਹਾਂ ਕਤੇਬਾਂ ਚੌਹਾਂ ਹੱਥਾਂ ਬ੍ਰਹਮੇ ਦੀਆਂ ਵਿੱਚ ਹੈਨ। ਬ੍ਰਹਮੇ ਕੋ ਹਜ਼ਰਤ ਜਬਰਾਈਲ ਵੀ ਕਹਿੰਦੇ ਹੈਂ। ਤੀਨ ਕੌਮਾਂ ਆਦਮੀ ਨੇ ਜੁੱਸੇ ਥੀਂ ਪੈਦਾ ਕੀਤੀਆਂ ਹਨ। ਦੇਵਤੇ, ਆਦਮੀ, ਰਾਖਸ਼। ਦੇਵਤੇ, ਆਦਮੀ, ਰਾਖਸ਼ ਤਿਨ ਕੋ ਤੀਨੋਂ ਲੋਕ ਬੰਨ੍ਹ ਦੀਏ ਹਨ। ਇਹ ਸਭ ਪੈਦੇ ਕਰਕੇ ਚੌਹਾਂ ਜੁਗੋਂ ਕੀ ਮੁਹਲਤ ਤਿਨ ਕੋ ਬੰਨ੍ਹ ਬਹਾਲੀ ਹੈ। ਸੋਈ ਚਾਰੋਂ ਦੀਵੇ ਆਪਣੇ ਜ਼ਮਾਨੇ ਜਾਗਦੇ ਹਨ ਔਰ ਚਾਰੋਂ ਕੁਤੇਬਾਂ ਚੌਹਾਂ ਕੁੰਟਾਂ ਵੱਲ ਵਿਕਸਿਤ ਕਰਦੀਆਂ ਹਨ। ਜੁਗੋ ਜੁਗੰਤਰ ਚਾਰੋਂ ਦੀਵੇ ਚਿਰਾਗ ਬ੍ਰਹਮਾ ਰੋਸ਼ਨ ਕਰਦਾ। ਐਸੀ ਸ਼ਕਤ ਮਧਸੂਦਨ ਮਾਧੋ ਕੀ ਹੈ ਜੋ ਚਾਰੋਂ ਜ਼ਮਾਨੇ ਆਏ ਇਕੱਠੇ ਹੋਏ ਹਨ। ਮਜ਼ਹਬ ਹਿੰਦੂ ਮੁਸਲਮਾਨ ਆਪਸ ਵਿੱਚ ਖੁਦੀ ਬਖੀਲੀ ਕਰ ਕਰ ਮਰਦੇ ਹਨ। ਦੋਵੇਂ ਫਰਜ਼ੰਦ ਬਾਬੇ ਆਦਮ ਕੀ ਜਿੱਦ ਕਰ ਕਰ ਮੁਸੇ ਹਰਾਮ ਵਿੱਚ ਲੜ ਲੜ ਮਰਦੇ ਹਨ। ਦੁਨੀਆ ਹਰਾਮ ਖੁਰਦਨੀ ਦੁਨੀਆ ਹਰਾਮ ਖੁਰਦਨੀ ਵਾਸਤੇ ਪਰ ਬੇਸ਼ੱਕ ਦੋਵੇਂ ਤਰਫਾਂ ਜੋ ਦੋਜ਼ਖ ਚਲੀਆਂ ਜਾਂਦੀਆਂ ਹਨ। ਜਿਹੜੇ ਮਗਰਬੀ ਹਨ ਸੋ ਪਾਰਬ੍ਰਹਮ ਵਰਨ ਕਹੀਅਨ ਅਤੇ ਜਿਹੜੇ ਜਨੂਨੀ ਹਨ ਸੋ ਖੱਤਰੀ ਕਹੀਅਨ ਅਤੇ ਜਿਹੜੇ ਮਗਰਬੀ ਹਨ ਉਹ ਵੈਸ਼ ਕਹੀਅਨ, ਉਹਨਾਂ ਨੂੰ ਵੈਸ਼ ਕਿਹਾ ਜਾਂਦਾ ਹੈ, ਅਤੇ ਜਿਹੜੇ ਮਾਲੀ ਹਨ ਸੋ ਸ਼ੂਦਰ ਕਹੀਅਨ। ਹੁਣ ਅਮਲ ਅਥਰਬਨ ਉਰਫਾਨ ਠਾਕੁਰਾਨ ਸ਼ੁਮਾਲੀ ਰੋਏ ਇਸ ਕਾ ਮੁਖ ਹੈ ਸੋ ਮੁਖਾਲੀਆ ਹੈਨ। ਅੱਗੋਂ ਸ਼ਾਮ ਉਰਫ ਜੰਬੂਰ ਵੀ ਸ਼ੇਖਾਂ ਤਲੇ ਦਾ ਤਲੇ ਥਾ। ਅਬ ਵੈਸ਼ੋਂ ਕਾ ਮਜ਼ਹਬ ਛਾੜ ਕੇ ਸ਼ੂਦਰੋਂ ਕਾ ਮਜ਼ਹਬ ਮਿਲਿਆ ਹੈ।
ਜਾਂ ਸ਼ੇਖ ਦੀ ਵਾਰੀ ਤਾਂ ਸ਼ੇਖ ਦੇ ਵੱਲ ਦੇਵਤਿਆਂ ਅਰ ਹਿੰਦੂਆਂ ਕੀ ਆਸਣ ਥੇ, ਤਿਨ ਕੋ ਕਰ ਲਗਾਇਆ ਹਾਸਲ ਕਰ ਲੱਗੇ ਲੈਣ ਆ ਲੈਣ ਅਰ ਅਸੀ ਕੀਰਤ ਸ਼ੇਖਾਂ ਨੇ ਚਲਾਈ ਅਰ ਆਪਣੇ ਮੁਕਾਮ ਹਾਜ਼ਰ ਕੀਤੇ ਅਤੇ ਅੱਗੇ ਗੌਰ ਗੌਰਸਤਾਨਾ ਕੀ ਪੂਜਾ ਕਰਨ। ਹਿੰਦੂ ਔਰ ਹਿੰਦੂਓਂ ਕੀ ਹਿੰਦੂਓਂ ਕੇ ਮਿੱਠੇ ਮੜੀਆਂ ਗਿਰਾਏ ਗਏ, ਮਨ ਮਨਸੂਖ ਕੀਤੇ। ਇਸ ਕਰਕੇ ਜਿੱਦ ਉੱਠ ਖੜੀ ਹੋਈ ਪਰ ਸੱਚ ਭੁੱਲ ਗਿਆ। ਤਬ ਦਰਗਾਹ ਮੇਂ ਦੇਵਤਿਆਂ ਫਰਿਆਦ ਕੀਤੀ, ਕਹਿਣ ਲੱਗੇ ਕਿ ਹੇ ਪਰਮੇਸ਼ਰ ਜੀ, ਅਬ ਹਮਾਰਾ ਤੇਜ ਕਲਯੁਗ ਵਿੱਚ ਘਟ ਗਿਆ ਹੈ। ਜਗ ਹੋਮ ਹਮ ਬਲਵੈਸ਼ ਪੁਰਖ ਹੁੰਦਿਆਂ ਕੋ ਸ਼ੇਖ ਜੋ ਤੁਸਾਂ ਸੰਸਾਰ ਵਿੱਚ ਭੇਜੇ ਹਨ, ਤੇਰੀ ਪ੍ਰਸੰਨਤਾ ਨਹੀਂ ਕਰਨ ਦਿੰਦੇ। ਜਬ ਇਤਨੀ ਅਰਜ ਦੇਵਤਿਆਂ ਕੀ ਨਿਰੰਕਾਰ ਸੁਣੀ, ਤਬ ਨਿਰੰਕਾਰ ਕ੍ਰੋਧ ਆਇਆ। ਦਰਗਾਹ ਅੱਗੇ ਸਭ ਪੀਰ ਪੈਗੰਬਰ ਔਲੀਏ ਸਾਲਕ ਸਾਧਕ ਸਿੱਧ ਸਾਧ ਜੋ ਕੋਈ ਉਸ ਮਕਾਮ ਪਹੁੰਚਾ ਕਿ ਹਿੰਦੂ ਕੀ ਮੁਸਲਮਾਨ ਸਭ ਹਾਜ਼ਰ ਸਨ। ਤਾਂ ਸੱਚੇ ਸਾਹਿਬ ਕੀ ਨਿਗਾਹ ਨਾਨਕ ਦਰਵੇਸ਼ ਉੱਪਰ ਪੜੀ ਤਾਂ ਨਾਨਕ ਕੋ ਭੇਜਾ। ਤਬ ਬਾਰ ਤਾਲਾ ਖੁਦਾਏ ਬਾਰ ਤਾਲਾ ਖੁਦਾਏ ਕਾ ਹੁਕਮ ਹੋਇਆ ਜੋ ਨਾਨਕ ਦਰਵੇਸ਼ ਆਗੇ ਆਇਓ, ਤੇਰੇ ਕੋ ਮੈਂ ਆਪਣਾ ਹੁਕਮ ਦਿਆ, ਚਾਹੇ ਸੰਸਾਰ ਬੀਚ ਸੱਚ ਕਾ ਰਹੋ ਦਰੁਸਤ ਕਰ, ਸਤਨਾਮ ਚਹੁ ਕੁੰਟ ਮੈਂ ਵਰਤਾਏ ਦੇ ਅਰ ਏਕ ਹੀ ਨਾਮ ਕੀ ਮਹਿਮਾ ਕਰੋ ਅਰ ਦੂਸਰਾ ਮੇਰਾ ਸ਼ਰੀਕ ਕੋਈ ਨਹੀਂ ਜਿਸ ਕੋ ਜਪੀਏ। ਸੋ ਸੁਣ ਹੁਕਮ ਨਾਨਕ ਦਰਵੇਸ਼ ਕੋ ਆਇਆ ਹੈ। ਮਹਾਰਾਜ ਕਹਿੰਦੇ ਇਹਨਾਂ ਦੀ ਇੰਨੇ ਝਗੜੇ ਲੜਾਈਆਂ ਵੱਧ ਗਏ ਸਨ ਪਿਆਰੀ ਸਾਧ ਸੰਗਤ ਜੀ।
ਜੋ ਮਾਲਕ ਨੇ ਸਨ ਮਾਲਕ ਨੇ ਸਨ ਮਾਲਕ ਨੂੰ ਸਾਨੂੰ ਭੇਜਣਾ ਪਿਆ। ਕੀ ਕਹਿੰਦੇ ਨੇ? ਇਹ ਕਹਿੰਦੇ ਵੀ ਸਾਰੇ ਸੰਸਾਰ ਵਿੱਚ ਜਾ ਕੇ ਮੇਰਾ ਨਾਮ, ਪਰਮੇਸ਼ਰ ਦਾ ਨਾਮ, ਵਾਹਿਗੁਰੂ ਨਾਮ ਜਪਾਓ। ਕਹਿੰਦੇ ਉਹਦਾ ਸ਼ਰੀਕ ਕੋਈ ਨਹੀਂ। ਜਿਸ ਕੋ ਜਪੀਏ, ਜਿਹਨੂੰ ਅਸੀਂ ਜਪਦੇ ਆ ਨਾ, ਉਹਦਾ ਕੋਈ ਸ਼ਰੀਕ ਨਹੀਂ ਹੈ, ਸਭ ਤੋਂ ਉੱਚਾ ਹੈ ਉਹ। ਸੋ ਸੁਣ ਹੁਕਮ ਨਾਨਕ ਦਰਵੇਸ਼ ਕੋ ਆਇਆ ਹੈ, ਜੋ ਤੂੰ ਜਾਏ ਕਰ ਜਗਤ ਵਿੱਚ ਖੈਰ ਕੀ ਦੌਰ ਫੇਰ। ਸੰਸਾਰ ਵਿੱਚ ਸੰਸਾਰ ਦੀ ਫੇਰੀ ਕਰਕੇ ਜੋ ਕੋਈ ਹੱਕ ਹਮਤੀ ਉੱਪਰ ਖੜੋਵੇਗਾ, ਸੋਈ ਪਾਕ ਹੋਵੇਗਾ। ਜਿਹੜਾ ਕਹਿੰਦੇ ਇਸ ਇਸ ਤਰ੍ਹਾਂ ਦੇ ਜੀਵਨ ਜੀਏਗਾ ਜਿੱਦਾਂ ਮੈਨੂੰ ਹੁਕਮ ਹੋਇਆ ਹੈ, ਮੈਂ ਇਹ ਉਹਦਾ ਨਾਮ ਸੰਸਾਰ ਵਿੱਚ ਵੰਡਦਾ ਹਾਂ, ਜਪਾਉਂਦਾ ਹਾਂ। ਕਹਿੰਦੇ ਜਿਹੜੇ ਲੋਕ ਉਸ ਪਾਸੇ ਲੱਗ ਜਾਣਗੇ, ਉਹ ਫਿਰ ਖੁਦਾਏ ਦੇ ਪਾਸ ਜਾਣਗੇ। ਕਹਿੰਦੇ ਉਹ ਖੜੋਵੇਗਾ ਉੱਥੇ, ਸੋਈ ਉਹ ਪਾਕ ਪਵਿੱਤਰ ਉਹੀ ਹੋਊਗਾ, ਕਹਿੰਦੇ ਦੂਜਾ ਨਹੀਂ। ਜਿੱਦਾਂ ਮਰਜ਼ੀ ਅਸੀਂ ਕਹੀ ਜਾਈਏ ਜੀ, ਅਸੀਂ ਅੰਮ੍ਰਿਤ ਨਹੀਂ ਛਕਣਾ, ਅਸੀਂ ਨਾਮ ਨਹੀਂ ਲੈਣਾ, ਅਸੀਂ ਤੇ ਉੱਦਾਂ ਹੀ ਚੰਗੇ ਹਾਂ। ਗੁਰੂ ਨਾਨਕ ਪਾਤਸ਼ਾਹ ਦੇਖ ਲਓ, ਸਾਖ ਸੱਚ ਕਹਿ ਰਹੇ, ਦੱਸ ਰਹੇ ਨੇ ਸਾਨੂੰ ਭਈ ਬਗੈਰ ਨਾਮ ਲਏ ਤੋਂ, ਬਗੈਰ ਬੰਦਗੀ ਕੀਤੇ ਤੋਂ ਪਾਕ ਪਵਿੱਤਰ ਨਹੀਂ ਹੋ ਸਕਦੇ। ਸੋ ਤੇ ਹੁਣ ਮੀਆਂ ਜੀਵਨ ਕੀ ਰਾਜ, ਜੀਵਨ ਕਾ ਜੀਵਨ ਕੀ ਰਾਜ ਤੁਹਾਡੀ ਹੈ, ਔਰ ਤੁਹਾਡੇ ਹੀ ਲਸ਼ਕਰ ਹਨ, ਔਰ ਤੁਹਾਡੇ ਹੀ ਪਾਸ ਘੋੜੇ ਹਨ ਅਤੇ ਘਰ ਘਰ ਮੀਆਂ ਸਭਨਾ ਜੀਆਂ ਕਾ ਜੋ ਸਾਹਿਬ ਹੈ ਸੋ ਵੀ ਤੁਸੀਂ ਹੀ ਹੋ, ਔਰ ਬੋਲੀ ਵੀ ਤੁਹਾਰੀ ਹੋਰ ਹੋਰ ਹੈ, ਔਰ ਬੋਲੀ ਤੁਹਾਰੀ ਕੋਲੋਂ ਹਿੰਦੂ ਲੋਕ ਡਰਦੇ ਹਨ, ਸਮਝਦੇ ਨਹੀਂ। ਜੋ ਰੱਬ ਫਰਮਾਇਆ ਹੈ, ਜੋ ਕੋਈ ਧਰਮ ਕੀ ਕੋਟਵਾਰੀ ਕਰੇਗਾ, ਉਸ ਹੀ ਕੀ ਧਰਤੀ ਪਰ ਧਰਤੀ ਅਰ ਇਸ ਹੀ ਕੀ ਦੇਗ ਤੇਗ ਅਰ ਜੋ ਕੋਈ ਵਾੜੀ ਪੱਕਦੀ ਹੈ, ਜਹਾਂ ਕੇ ਨਿਆਮਤਾਂ ਹਨ, ਸੋ ਸਭ ਇਕੱਤੇ ਹੀ ਵੈਰੀ ਪਕ ਇਕੱਤੇ ਵੈਰੀ ਪੱਕਦੀਆਂ ਹਨ, ਔਰ ਭਾਗ ਭਾਗ ਭੰਡਾਰੀ ਹੈ। ਔਰ ਜੈਸੀ ਕਿਸੇ ਦੇ ਹੱਥ ਕਲਾਮ।
ਭਾਗ ਦੀ ਬੱਗੀ ਨੂੰ ਤੇਰਾ ਹੀ ਭਾਗ ਉਸ ਨੂੰ ਮਿਲਿਆ ਹੈ। ਜੋ ਸੱਚ ਕੀ ਕੁਟਵਾਰੀ ਕਰੇਗਾ ਤਿਸ ਕੀ ਭਉ ਭੰਡਾਰੀ ਹੈ। ਅਰ ਜਿਸ ਕੋ ਬਖਸ਼ਿਸ਼ ਹੋਵੇਗੀ ਅਰ ਫਿਰ ਕੁਛ ਹੋਰ ਮੰਗੇ ਦੁਨੀਆ ਦੀ ਹਿਰਸ ਕਰ, ਤਿਸ ਕਾ ਤਿਸ ਦਾ ਹੁਕਮ ਕੀ ਹਾਲ ਹੋਵੇ, ਤਿਸ ਦਾ ਕੀ ਹਾਲ ਹੋਏਗਾ ਕਹਿੰਦੇ ਨੇ। ਅਰ ਸ਼ੈਤਾਨ ਕਾ ਹੁਕਮ ਤਿਸ ਪਰ ਗਾਲਬ ਹੋਏਗਾ। ਅਰ ਲਬ ਅੰਧੇਰੇ ਕੇ ਬੰਦੀ ਖਾਨੇ ਪਾਏ ਪਾਵੇਂਗੇ। ਅਰ ਲਾਣਤ ਕਾ ਤੌਕ ਉਸ ਦੇ ਗਲ ਪਵੇ ਪੜੇਗਾ। ਅਰ ਬੰਦਗੀ ਕੀ ਜੰਜੀਰ ਬੰਦਗੀ ਕੇ ਜੰਜੀਰ ਇਸਕੇ ਪਹੋਂ ਮੇਂ ਪੜੇਂਗੇ। ਅਰ ਲਾਹਾ ਉਸਕੋ ਸਜ਼ਾਏ ਕਾ ਮਿਲੇਗਾ। ਅਰ ਨਾਰਦ ਸ਼ੈਤਾਨ ਕੇ ਹਵਾਲੇ ਕਰੀਹੇਂਗੇ, ਸ਼ੈਤਾਨ ਦੇ ਹਵਾਲੇ ਕਰ ਦਿੱਤਾ ਜਾਊਗਾ ਭਾਈ। ਖੁਆਰ ਸੰਸਾਰ ਸਭ ਭਏ ਕਰਸਣ ਲੱਗੇ। ਅਰ ਮੁੱਲਾ ਜੀਵਨ ਜੀ ਭਾਵੇਂ ਮੁੰਦਾ ਮੰਦਾ ਕਰੇ ਭਾਵੇਂ ਚੰਗਾ, ਜੈਸੇ ਕਰੇਂਗੇ ਤੈਸਾ ਦਰਗਹਿ ਸਾਹਿਬ ਕੇ ਪਾਵੇਂਗੇ। ਅਬ ਤੁਮ ਆਦ ਪੁਰਖ ਕੋ ਅੱਲਾਹ ਕਹਤੇ ਹੋ ਅਰ ਵਡਿਆਈ ਤੁਮਰੇ ਕੋ ਸ਼ੇਖਾਂ ਕੀ ਮਿਲੀ ਹੈ। ਅਰ ਦੇਵਲ ਦੇਵਤੇ ਅਰ ਪੁਰਾਤਨ ਤੀਰਥ ਜੋ ਮੈਂ ਖੁਦਾਏ ਕੇ ਸੋ ਤੋ ਖੁਦਾਏ ਨੇ ਹਿੰਦੂਓਂ ਕੋ ਦਿਏ ਥੇ, ਸੋ ਤੁਮਹੇਂ ਤੁਮਹੋਂ ਨੇ ਮਨਮੁਖ ਕਰਕੇ ਤੀਨ ਕੋ ਕਰ ਲਗਾਇਆ। ਔਰ ਐਸੀ ਕਿਰਤੀ ਤੁਮਾਰੀ ਕਲਯੁਗ ਵਿੱਚ ਚੱਲੀ, ਕੂਜਾ ਬਾਂਗ ਅਰ ਮੁਸਲਾ ਜੋ ਨੀਲ ਰੂਪ ਬਨਵਾਰੀ ਕਾ ਭੀਖ ਥਾ ਤੁਮਾਰੋ, ਔਰ ਘਰ ਘਰ ਮੀਆਂ ਸਭਨਾ ਜੀਆਂ ਵਿੱਚ ਵਰਤਿਆ ਹੈ। ਔਰ ਚਾਰੋਂ ਕੁੰਟਾਂ ਤੁਮਾਰੇ ਅੱਗੇ ਸਲਾਮ ਕਰਦੀਆਂ ਹੈ। ਕਿਸਕੇ ਵਾਸਤੇ ਜੋ ਹੁਕਮ ਰੱਬ ਦਾ ਅਤੇ ਤੁਮਾਰਾ ਹੱਥ ਹੈ ਔਰ ਬੋਲੀ ਵੀ ਤੁਮਾਰੀ ਹੋਰ ਹੈ। ਇਸ ਕਾਰਨ ਸੰਸਾਰ ਤੇ ਜੋ ਹਿੰਦੂ ਹੈਨ ਸੋ ਡਰਦੇ ਹਨ। ਔਰ ਤੁਸੀਂ ਮਹੀ ਮਹੀਪਤ ਸਾਹਿਬ ਹੋ ਔਰ ਘਰ ਘਰ ਤੁਮਾਰੀ ਸਿਫਤ ਹੋਤੀ ਹੈ। ਔਰ ਨਾਨਕ ਦਰਵੇਸ਼ ਜੋ ਚਾਰੋਂ ਕੁੰਟਾਂ ਕੋ ਤੀਰਥੋਂ ਕਾ ਦੀਦਾਰ ਕਰ ਆਇਆ ਹੈ, ਕਛ ਲਾਹਾ ਵਡਿਆਈ ਆਖਰ ਜ਼ਮਾਨੇ ਵਿੱਚ ਮੰਗਦਾ ਹੈ।
ਜੋ ਰੱਬ ਨੂੰ ਮੈਂ ਇੱਕ ਘੜੀ ਯਾਦ ਕਰਾਂ ਤਾਂ ਰੱਬ ਮੈਨੂੰ ਵਿਸਰੇ ਨਹੀਂ। ਤਾਂ ਇਤਨੀਆਂ ਗੱਲਾਂ ਬਾਬੇ ਨਾਨਕ ਬਾਬੇ ਜੀ ਆਖੀਆਂ। ਤਾਂ ਫਿਰ ਮੁੱਲਾ ਜੀਵਨ ਆਖਿਆ। ਸੋ ਇੱਥੋਂ ਅੱਗੇ ਅਗਲੀ ਸਾਖੀ ਸ਼ੁਰੂ ਕਰਾਂਗੇ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਪਿਆਰੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।